ਸਾਬਕਾ ਸਰਪੰਚ ਨੇ ਗੁਰਦਰਸ਼ਨ ਸਿੰਘ ਦੇ ਜਾਅਲੀ ਦਸਤਾਵੇਜ਼ ਤਿਆਰ ਕਰਕੇ 2 ਵਿਅਕਤੀ ਸੀ, ਇੱਕ ਸਾਬਕਾ ਸਰਪੰਚ ਕਕਰਾਲਾ ਦਾ ਅਜੀਤ ਸਿੰਘ ਤੇ ਦੂਸਰਾ ਵਿਅਕਤੀ ਸੀ ਜਿਹੜਾ ਗਗਨਦੀਪ ਸਿੰਘ। ਇਹ ਦੋਨੋਂ ਵਿਅਕਤੀ ਜਾਅਲੀ ਦਸਤਾਵੇਜ਼ ਤਿਆਰ ਕਰਕੇ ਲੋਕਾਂ ਦੀਆਂ ਜ਼ਮਾਨਤਾਂ ਕਰਾਉਂਦੇ ਸਨ। ਇਹਨਾਂ ਨੂੰ ਉਸ ਸਮੇਂ ਦਬੋਚ ਲਿਆ ਜਦੋਂ ਸਰਪੰਚ ਨੇ ਗੁਰਦਰਸ਼ਨ ਸਿੰਘ ਦਾ ਜਿਹੜਾ ਪਰਿਵਾਰ ਸੀ ਉਹ ਕਈ ਦਿਨ ਤੋਂ ਤਹਿਕੀਕਾਤ ਕਰ ਰਿਹਾ ਸੀ ਵੀ ਸਾਡੀਆਂ ਫਰਦਾਂ ਨਿਕਲ ਰਹੀਆਂ ਨੇ, ਫਰਦਾਂ ਕਿੱਥੇ ਜਾ ਰਹੀਆਂ ਨੇ, ਇਸ ਦੇ ਵਿੱਚ ਕਿਹੜੇ-ਕਿਹੜੇ ਕੌਣ-ਕੌਣ ਲੋਕ ਹੋ ਸਕਦੇ ਨੇ, ਉਹ ਬਿਲਕੁਲ ਜਾਂਚ ਦਾ ਵਿਸ਼ਾ। ਕਿਹੜੇ ਵਕੀਲ ਦੇ ਚੈਂਬਰ ਵਿੱਚ ਬੈਠ ਕੇ ਇਹ ਲੋਕ ਜਿਹੜੇ ਜ਼ਮਾਨਤਾਂ ਦਿੰਦੇ ਸੀ, ਕਿਹੜੇ ਵਕੀਲ ਦਾ ਇਸ ਦੇ ਵਿੱਚ ਹੱਥ ਹੋ ਸਕਦਾ। ਨਾਭਾ ਦੇ ਪਿੰਡ ਖੁਰਦ ਦੀ ਗੱਲ ਕਰਨ ਜਾ ਰਹੇ ਹਾਂ, ਜਿੱਥੋਂ ਕਿ ਸਾਬਕਾ ਸਰਪੰਚ ਨੇ ਗੁਰਦਰਸ਼ਨ ਸਿੰਘ ਦੇ ਜਾਅਲੀ ਦਸਤਾਵੇਜ਼ ਤਿਆਰ ਕਰਕੇ 2 ਵਿਅਕਤੀ ਸੀ, ਇੱਕ ਸਾਬਕਾ ਸਰਪੰਚ ਕਕਰਾਲਾ ਦਾ ਅਜੀਤ ਸਿੰਘ ਤੇ ਦੂਸਰਾ ਵਿਅਕਤੀ ਸੀ ਜਿਹੜਾ ਗਗਨਦੀਪ ਸਿੰਘ। ਨਾ ਪਹਿਲਾਂ ਨਾਭੇ ਰਹਿੰਦਾ ਸੀ, ਹੁਣ ਪਟਿਆਲਾ ਚਲੇ ਗਏ। ਇਹ ਦੋਨੋਂ ਵਿਅਕਤੀ ਜਾਅਲੀ ਦਸਤਾਵੇਜ਼ ਤਿਆਰ ਕਰਕੇ ਲੋਕਾਂ ਦੀਆਂ ਜ਼ਮਾਨਤਾਂ ਕਰਾਉਂਦੇ ਸਨ। ਇਹਨਾਂ ਨੂੰ ਉਸ ਸਮੇਂ ਦਬੋਚ ਲਿਆ ਜਦੋਂ ਸਰਪੰਚ ਨੇ ਗੁਰਦਰਸ਼ਨ ਸਿੰਘ ਦਾ ਜਿਹੜਾ ਪਰਿਵਾਰ ਸੀ ਉਹ ਕਈ ਦਿਨ ਤੋਂ ਤਹਿਕੀਕਾਤ ਕਰ ਰਿਹਾ ਸੀ ਵੀ ਸਾਡੀਆਂ ਫਰਦਾਂ ਨਿਕਲ ਰਹੀਆਂ ਨੇ, ਫਰਦਾਂ ਕਿੱਥੇ ਜਾ ਰਹੀਆਂ ਨੇ। ਜਦੋਂ ਉਹਨਾਂ ਨੇ ਫਰਦ ਕੇਂਦਰ ਦੇ ਵਿੱਚ ਪਹੁੰਚੇ, ਜਦੋਂ ਦੋਨਾਂ ਵਿਅਕਤੀਆਂ ਵੱਲੋਂ ਫਰਦ ਕਢਵਾਈ ਗਈ ਤੇ ਜਾਅਲੀ ਦਸਤਾਵੇਜ਼ ਉਹਨਾਂ ਤੋਂ ਮੌਕੇ ਤੇ ਪਰਿਵਾਰ ਵੱਲੋਂ ਫੜੇ ਗਏ ਨੇ। ਉਹਨਾਂ ਨੂੰ ਫੜ ਕੇ ਵਿਅਕਤੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ। ਨਾਭਾ ਕੋਰਟ ਦੀ ਗੱਲ ਕਰਨ ਜਾ ਰਿਹਾ ਸੀ। ਨਾਭਾ ਕੋਰਟ ਦੇ ਵਿੱਚ ਇਹ ਵਿਅਕਤੀ ਜਾਅਲੀ ਦਸਤਾਵੇਜ਼ ਤਿਆਰ ਕਰਕੇ, ਜਿਸੋਂ ਕਿ ਸਾਬਕਾ ਸਰਪੰਚ ਜਿਹੜੇ ਖੁਰਦ ਦੇ ਨੇ ਗੁਰਦਰਸ਼ਨ ਸਿੰਘ ਦਾ ਜਿਹੜਾ ਆਈਡੀ ਪ੍ਰੂਫ ਸੀ ਉਹ ਜਾਅਲੀ ਸੀ ਇਹਨਾਂ ਕੋਲ, ਕਿਸ ਤਰ੍ਹਾਂ ਉਹ ਤਿਆਰ ਕੀਤਾ, ਆਧਾਰ ਕਾਰਡ ਕਿਸ ਤਰ੍ਹਾਂ ਤਿਆਰ ਕੀਤਾ, ਫਰਦ ਕਢਾਈ ਤੇ ਉਹ ਜ਼ਮਾਨਤਾਂ ਦਿੰਦੇ ਸਨ। ਇਸ ਦੇ ਵਿੱਚ ਕਿਹੜੇ-ਕਿਹੜੇ ਕੌਣ-ਕੌਣ ਲੋਕ ਹੋ ਸਕਦੇ ਨੇ, ਉਹ ਬਿਲਕੁਲ ਜਾਂਚ ਦਾ ਵਿਸ਼ਾ। ਪੁਲਿਸ ਆ ਜਾਂਚ ਕਰ ਰਹੀ ਆ। ਨਾਭਾ ਕੋਤਵਾਲੀ ਪੁਲਿਸ ਵੱਲੋਂ ਇਹਨਾਂ ਵਿਅਕਤੀਆਂ ਤੇ ਵੱਖ-ਵੱਖ ਧਾਰਾਵਾਂ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਗਿਆ। ਕਿਹੜੇ ਵਕੀਲ ਦੇ ਚੈਂਬਰ ਵਿੱਚ ਬੈਠ ਕੇ ਇਹ ਲੋਕ ਜਿਹੜੇ ਜ਼ਮਾਨਤਾਂ ਦਿੰਦੇ ਸੀ, ਕਿਹੜੇ ਵਕੀਲ ਦਾ ਇਸ ਦੇ ਵਿੱਚ ਹੱਥ ਹੋ ਸਕਦਾ, ਕਿਉਂਕਿ ਇਹ ਜਾਂਚ ਦਾ ਵਿਸ਼ਾ, ਵਕੀਲ ਨੂੰ ਪਤਾ ਜਾਂ ਨਹੀਂ ਪਤਾ, ਕਿਉਂਕਿ ਇਹ ਪੁਲਿਸ ਦੀ ਜਾਂਚ ਤੋਂ ਬਾਅਦ ਪਤਾ ਚੱਲੇਗਾ ਕਿ ਅਸਲੀ ਲੋਕ ਸੀ ਜਾਂ ਨਕਲੀ ਲੋਕ ਸੀ। ਪਰ ਪੁਲਿਸ ਵੱਲੋਂ ਮਾਮਲਾ ਜਿਹੜਾ ਜ਼ਰੂਰ ਇਹਨਾਂ ਵਿਅਕਤੀਆਂ ਤੇ ਦਰਜ ਕੀਤਾ ਗਿਆ। ਕਿੰਨੇ ਟਾਈਮ ਤੋਂ ਇਹ ਜਾਅਲੀ ਦਸਤਾਵੇਜ਼ ਤਿਆਰ ਕਰਕੇ ਲੋਕਾਂ ਦੀਆਂ ਜ਼ਮਾਨਤਾਂ ਕਰਾਉਂਦੇ ਆ ਰਹੇ ਸੀ, ਉਸ ਜੋ ਕਿ ਗੁਰਦਰਸ਼ਨ ਸਿੰਘ ਦਾ ਪਰਿਵਾਰ ਆ ਉਹ ਮੌਜੂਦਾ ਜੱਜ ਸਾਹਿਬ ਦੇ ਪੇਸ਼ ਹੋਇਆ। ਜੱਜ ਸਾਹਿਬ ਨੂੰ ਦੱਸਿਆ ਕਿ ਸਾਡੇ ਜਿਹੜੇ ਜਾਅਲੀ ਪ੍ਰੂਫ ਤਿਆਰ ਕਰਕੇ ਇਹ ਲੋਕ ਜ਼ਮਾਨਤਾਂ ਦਿੰਦੇ ਸਨ। ਜੱਜ ਸਾਹਿਬ ਨੇ ਵੀ ਉਹਨਾਂ ਦੀ ਗੱਲ ਨੂੰ ਗੌਰ ਦੇ ਨਾਲ ਸੁਣਿਆ। ਪਰ ਹੁਣ ਬੀਤੀ ਰਾਤ ਨਾਭਾ ਕੋਤਵਾਲੀ ਪੁਲਿਸ ਵੱਲੋਂ ਮਾਮਲਾ ਜ਼ਰੂਰ 2 ਵਿਅਕਤੀਆਂ ਤੇ ਜਿਹੜਾ ਦਰਜ ਕੀਤਾ ਗਿਆ। ਜਾਂਚ ਤੋਂ ਬਾਅਦ ਪਤਾ ਚੱਲੇਗਾ ਕਿੰਨੇ ਕੁ ਵਿਅਕਤੀਆਂ ਦੀਆਂ ਇਹਨਾਂ ਵੱਲੋਂ ਜਿਹੜੀਆਂ ਜ਼ਮਾਨਤਾਂ ਦਿੱਤੀਆਂ ਗਈਆਂ ਨੇ। ਕਿਹੋ ਜਿਹਾ ਸਮਾਂ ਜਿਹੜਾ ਆ ਚੁੱਕਿਆ, ਕਿਉਂਕਿ ਅਪਰਾਧ ਆ ਜਿਹੜਾ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ।
ਇਹ ਵੀਰ ਜੀ ਸਾਨੂੰ ਨਾ 3-4 ਦਿਨ ਪਹਿਲਾਂ ਕੋਈ ਬੰਦੇ ਪਿੰਡ ਗਏ ਸੀ ਘਰੇ, ਉਹ ਕਹਿੰਦੇ ਜੀ ਸਾਡਾ ਨਾਮ ਨਾ ਲਿਓ, ਵੀ ਤੁਹਾਡੇ ਫਾਦਰ ਸਾਹਿਬ ਦੇ ਨਾਮ 'ਤੇ ਬੰਦੇ ਫਰਦਾਂ ਕਢਾ ਕੇ ਜ਼ਮਾਨਤਾਂ ਦੇ ਰਹੇ ਨੇ ਜਾਅਲੀ, ਵੀ ਤੁਹਾਡੇ ਫਾਦਰ ਸਾਹਿਬ ਦਾ ਆਧਾਰ ਕਾਰਡ ਬਣਾਈ ਫਿਰਦੇ ਨੇ।
ਕਿਸ ਤਰ੍ਹਾਂ ਇਹ ਲੋਕ ਨੇ ਇੱਕ ਪੈਸੇ ਦੇ ਲਾਲਚ ਪਿੱਛੇ ਜ਼ਮਾਨਤਾਂ ਦਿੰਦੇ ਨੇ, ਉਹ ਜੇਲ੍ਹਾਂ 'ਚ ਲੋਕ ਬਾਹਰ ਆਉਂਦੇ ਨੇ ਤੇ ਉਸ ਤੋਂ ਆ ਕੇ ਬਾਅਦ ਫਿਰ ਕ੍ਰਾਈਮ ਕਰਦੇ ਨੇ। ਇਹ ਕੋਈ ਨਾ ਕੋਈ ਵੱਡੀ ਚੈਨ ਆ ਜਿਹੜੀ ਇਸ ਦੇ ਪਿੱਛੇ ਕੌਣ ਲੋਕ ਨੇ ਜਿਹੜੇ ਇਹਨਾਂ ਦੇ ਪਿੱਛੇ ਹੋ ਸਕਦੇ ਨੇ, ਕਿਉਂਕਿ ਜਾਂਚ ਤੋਂ ਬਾਅਦ ਹੀ ਪਤਾ ਚੱਲ ਸਕਿਆ ਕੌਣ ਕੌਣ ਹੋਰ ਪੁਲਿਸ ਦੇ ਅੜਿੱਕੇ ਇਹਨਾਂ ਦੀ ਜਾਂਚ ਦੇ ਵਿੱਚ ਆ ਸਕਦੇ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।